ਬੱਸ ਦੇ ਹੇਠਾਂ ਆਉਣ ਦੇ ਨਾਲ ਇੱਕ ਤੇਰਾਂ ਸਾਲ ਦੀ ਬੱਚੀ ਦੀ ਮੌਤ ਹੋ ਗਈ ਹੈ। ਦੱਸਦੀ ਕਿ ਇਹ ਬੱਚੀ ਆਪਣੇ ਪਰਿਵਾਰ ਦੇ ਨਾਲ ਕੰਮ ਤੇ ਜਾ ਰਹੀ ਸੀ ਤੇ ਰਾਹ ਦੇ ਵਿੱਚ ਬੱਸ ਦੇ ਹੇਠਾਂ ਆਉਣ ਨਾਲ ਮੌਤ ਹੋਈ ਹੈ। ਉਸ ਤੋਂ ਬਾਅਦ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਘਟਨਾ ਅੰਮ੍ਰਿਤਸਰ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਇਹ ਬੱਚੀ ਆਪਣੇ ਪਰਿਵਾਰ ਦੇ ਨਾਲ ਏਕਤਾ ਨਗਰ ਦੇ ਵਿੱਚ ਰਹਿੰਦੀ ਸੀ ਤੇ ਤੜਕਸਾਰ ਸਾਢੇ ਚਾਰ ਵਜੇ ਦੇ ਕਰੀਬ ਬੱਚੀ ਦੇ ਨਾਲ ਹਾਦਸਾ ਵਾਪਰਦਾ ਹੈ, ਜਦੋਂ ਉਹ ਆਪਣੀ ਮਾਂ ਦੇ ਨਾਲ ਹੀ ਲੋਹਾ ਚੁਗਣ ਦੇ ਲਈ ਜਾ ਰਹੀ ਸੀ ਤੇ ਰਾਹ ਦੇ ਵਿੱਚ ਬੱਸ ਦੇ ਹੇਠਾਂ ਉਹ ਆ ਜਾਂਦੀ ਹੈ ਤੇ ਬੱਸ ਉਸ ਨੂੰ ਦਰੜ ਕੇ ਅੱਗੇ ਨਿਕਲ ਜਾਂਦੀ ਹੈ ਤੇ ਬੱਚੀ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। ਦੱਸਿਆ ਜਾ ਰਿਹਾ ਹੈ ਕਿ ਬੱਚੇ ਦਾ ਇੱਕ ਹਿੱਸਾ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦਾ ਤੇ ਬੱਚੇ ਦੀ ਮੌਕੇ ਤੇ ਹੀ ਮੌਤ ਹੋ ਜਾਂਦੀ ਹੈ। ਉਸ ਤੋਂ ਬਾਅਦ ਪਰਿਵਾਰ ਧਾਹਾਂ ਮਾਰ ਕੇ ਰੋਂਦਾ ਹੋਇਆ ਨਜ਼ਰ ਆ ਰਿਹਾ। ਉਹਨਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਦੱਸਦੀ ਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਹੈ ਕਿ ਸਾਢੇ ਚਾਰ ਵਜੇ ਦੇ ਕਰੀਬ ਇਹ ਹਾਦਸਾ ਵਾਪਰਿਆ। ਤੜਕਸਾਰ ਜਦੋਂ ਪੂਰਾ ਪਰਿਵਾਰ ਕੰਮ ਤੇ ਜਾ ਰਿਹਾ ਸੀ ਤਾਂ ਬੱਸ ਦੇ ਅੱਗੇ ਅੱਗੇ ਬੱਚੀ ਜਾ ਰਹੀ ਸੀ ਤੇ ਬੱਸ ਉਸ ਨੂੰ ਦਰੜ ਕੇ ਅੱਗੇ ਨਿਕਲ ਗਈ ਤੇ ਬੱਚੇ ਦੀ ਮੌਕੇ ਤੇ ਹੀ ਮੌਤ ਹੋ ਚੁੱਕੀ ਹੈ। ਤੁਸੀਂ ਵੀ ਸੁਣੋ ਪੂਰਾ ਮਾਮਲਾ ਕੀ ਹੈ ਤੇ ਇਸ ਸੰਬੰਧੀ ਪਰਿਵਾਰਕ ਮੈਂਬਰ ਕੀ ਜਾਣਕਾਰੀ ਦੇ ਰਹੇ ਹਨ।
ਸਵੇਰੇ ਮੇਰੀ ਕੁੜੀ ਉੱਥੇ, ਮੈਨੂੰ ਪਤਾ ਨਹੀਂ ਲੱਗਿਆ, ਮੈਂ ਪਿੱਛੇ ਆਣ ਡਈ ਸੀ। ਉਹ- ਉਹ- ਮੈਂ ਬੱਸ ਵੀ ਨਹੀਂ ਦੇਖੀ, ਉਹ ਮਗਰੋਂ ਆਣ ਡਈ ਸੀ। ਉਦੋਂ ਬੱਸ ਤੇ ਉਹ ਕਹਿੰਦੇ ਵੀ ਤੁਰੀ ਮੂਹਰੇ ਮੂਹਰੇ ਤੁਰੀ ਤੇ ਬੱਸ ਗਈ ਹੈ। ਇਹ ਉਹਦੇ ਥੱਲੇ ਉਹ ਸਾਰੀ ਵੱਡੀ ਬੁੱਢੀ ਪਈ, ਮਰੀ ਪਈ ਸੀ ਥੱਲੇ। ਇਹ ਮੈਂ
ਬੱਸ ਤੋਂ ਲੰਘ ਗਈ?
ਬੱਸ ਉੱਪਰ ਦੀ ਲੰਘੀ ਹੈ ਜੀ।
ਬੱਸ ਇੱਕ ਬੰਨੇ ਤੇ ਨੰਗੀ ਹੈ, ਇੱਕ ਬੰਨਾ ਸਾਰਾ ਪਾਟਾ ਪਿਆ ਸੀ ਉਹਦਾ।
ਜਿਹੜਾ ਇਹਨਾਂ ਦਾ
ਔਰ ਇਹ ਮੇਰੀ ਵਾਰਡ ਦੇ ਵਿੱਚ ਹੀ ਪੈਂਦਾ ਵਾ ਜਿਹੜਾ ਇਹ ਵਾਕਿਆ ਹੋਇਆ ਵਾ। ਸਵੇਰੇ ਤਕਰੀਬਨ ਤਕਰੀਬਨ ਕੋਈ ਸਾਢੇ ਚਾਰ ਪੌਣੇ ਪੰਜ ਦਾ ਸਮਾਂ ਸੀ। ਇਹ ਆਪਣੇ ਗੁਜਰਾਤੀ ਬਸਤੀ ਏਕਤਾ ਨਗਰ ਦੇ ਵਿੱਚੋਂ ਇੱਕ ਤਕਰੀਬਨ ਤੇਰਾਂ ਚੌਦਾਂ ਸਾਲ ਦੀ ਕੁੜੀ ਆਪਣੀ ਮਾਂ ਦੇ ਨਾਲ ਜਿਹੜਾ ਵਾ ਉਹ ਲੋਹਾ ਲਾਇਆ ਚੁਗਣ ਉਹ ਇੱਥੇ ਆਈ ਹੈ ਤੇ ਸਵੇਰ ਦੇ ਵਾਕਿਆ ਦੇ ਅਨੁਸਾਰ ਜਿਹੜਾ ਵਾ ਤਕਰੀਬਨ ਸਾਢੇ ਚਾਰ ਪੌਣੇ ਪੰਜ ਵਜੇ ਜਿਹੜਾ ਵਾ ਉਹ ਇੱਕ ਬੱਸ ਜਿਹਨੇ ਉਹਨੂੰ ਹਿੱਟ ਕੀਤਾ ਤੇ ਉਹ ਨਿਕਲ ਗਈ ਤੇ ਕੁੜੀ ਦੀ ਜਿਹੜੀ ਆ ਉਹ ਡੈਥ ਹੋ ਗਈ। ਪਰ ਇਹ ਬੜੀ ਹੀ ਅਸੀਂ ਸਮਝਦੇ ਹਾਂ ਕਿ ਮੰਦਭਾਗੀ ਗੱਲ ਹੈਗੀ ਹੈ ਤੇ ਜਿਹੜੀ ਉਹ ਡੈਥ ਹੋਈ ਹੈ, ਅਸੀਂ ਜਿਹੜਾ ਵਾ ਉਹ ਉਹਦੇ ਲਈ ਰਿਪੋਰਟ ਲਿਖਾਈ ਹੈ ਇਸ ਟਾਈਮ ਬੱਸ ਸਟੈਂਡ ਚੌਂਕੀ ਦੇ ਵਿੱਚ ਤੇ ਉਹਨਾਂ ਨੇ ਜਿਹੜਾ ਵਾ ਪਹਿਲੀ ਜਿਹੜੀ ਕਾਰਵਾਈ ਉਹ ਕਰ ਦਿੱਤੀ ਹੈ ਕਿ ਐਫ ਆਈ ਆਰ ਲੌਜ ਕਰ ਦਿੱਤੀ ਹੈ, ਬਟ ਉਹ ਅਣਪਛਾਤਿਆਂ ਤੇ ਹੈ। ਅਸੀਂ ਜਿਹੜਾ ਵਾ ਉਹ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਪਏ ਆ ਕਿ ਸੀਸੀਟੀਵੀ ਖੰਗਾਲੋ, ਕਿਉਂਕਿ ਹਰ ਚੌਂਕ ਦੇ ਵਿੱਚ ਆਮ ਆਦਮੀ ਪਾਰਟੀ ਕਹਿੰਦੀ ਹੈ ਕਿ ਅਸੀਂ ਇਹਨੂੰ ਸ਼ਹਿਰ ਨੂੰ ਇੱਕ ਸਮਾਰਟ ਸਿਟੀ ਦਾ ਦਰਜਾ ਦਿੱਤਾ ਵਾ। ਘਰ ਘਰ ਆਪਾਂ ਕਹਿ ਸਕਦੇ ਹਰ ਚੌਂਕ ਦੇ ਵਿੱਚ ਇੱਥੇ ਸੀਸੀਟੀਵੀ ਕੈਮਰਾਜ਼ ਜਿਹੜੇ ਆ ਉਹ ਲਗਾਏ ਗਏ ਆ, ਜਿਹਦੇ ਨਾਲ ਕ੍ਰਾਈਮ ਨੂੰ ਕੰਟਰੋਲ ਕੀਤਾ ਜਾ ਸਕੇ। ਤੇ ਐਡੀ ਵੱਡੀ ਵਾਰਦਾਤ ਹੋਈ ਹੈ, ਹੁਣ ਇੱਥੇ ਇਹ ਚੀਜ਼ ਦੇਖਣ ਵਾਲੀ ਹੈ ਕਿ ਕਿੰਨਾ ਕੁ ਜਿਹੜਾ ਇਹਨਾਂ ਨੇ ਆਪਣਾ ਕੰਮ ਕੀਤਾ ਵਾ ਔਰ ਕਿੰਨਾ ਕੁ ਵਾਕਈ ਹੀ ਅਸਲ ਦੇ ਵਿੱਚ ਉਹ ਹੋ ਰਿਹਾ ਵਾ। ਸੀਸੀਟੀਵੀ ਕੈਮਰਾਜ਼ ਇਹਨਾਂ ਦੇ ਚੱਲਦੇ ਨਹੀਂ ਚੱਲਦੇ, ਉੱਥੇ ਲੱਗਾ ਹੋਇਆ ਵਾ। ਅਸੀਂ ਇਹਨਾਂ ਨੂੰ ਇਹੀ ਗੁਜ਼ਾਰਿਸ਼ ਕੀਤੀ ਹੈ ਕਿ ਇਹਨੂੰ ਵੇਖੋ ਔਰ ਜਿਹੜੇ ਬੰਦੇ ਨੇ ਇਹ ਕੰਮ ਕੀਤਾ ਵਾ ਉਹ ਰੁਕਣ ਦੀ ਬਜਾਏ, ਫਸਟ ਏਡ ਦੇਣ ਦੀ ਬਜਾਏ ਉਹਨੇ ਦੌੜਨ ਦਾ ਕੰਮ ਕੀਤਾ ਤੇ ਉਸ ਬੰਦੇ ਦੇ ਉੱਤੇ ਜਿਹੜਾ ਵਾ ਉਹ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਜੇ ਨਹੀਂ ਤੁਹਾਡੀ ਮੰਗਾਂ ਪੂਰੀ ਹੁੰਦੀਆਂ ਤੇ ਕੀ ਕਰੋਗੇ?
ਫਿਰ ਇਸ ਤਰ੍ਹਾਂ ਵਾ ਕਿ ਜੀ ਜੋ ਪਰਿਵਾਰ ਦਾ ਫੈਸਲਾ ਵਾ, ਉਹਨਾਂ ਨੇ ਕਿਹਾ ਕਿ ਅਸੀਂ ਜਿਹੜਾ ਵਾ ਲਾਸ਼ ਦਾ ਸੰਸਕਾਰ ਨਹੀਂ ਕਰਨਾ, ਸਾਡਾ ਤੇ ਬੱਚਾ ਜਿਹੜਾ ਵਾ ਚਲਾ ਗਿਆ। ਹੁਣ ਜਿਹੜਾ ਵਾ ਉਹ ਪਰਿਵਾਰ ਵੱਲੋਂ ਇਹ ਮੈਸੇਜ ਹੈਗਾ ਵਾ ਮੇਰੇ ਥਰੂ ਕਿ ਅਸੀਂ ਜਿਹੜਾ ਵਾ ਉਹ ਧਰਨਾ ਲਾਉਣ ਲਈ ਫਿਰ ਮਜਬੂਰ ਹਾਂ ਜੇ ਇਹਦੇ ਉੱਤੇ ਪੁਲਿਸ ਕਾਰਵਾਈ ਨਹੀਂ ਕਰਦੀ। ਇਨਸਾਫ ਚਾਹੀਦਾ ਵਾ।
ਸਾਨੂੰ ਇਨਸਾਫ ਚਾਹੀਦਾ ਸਰਕਾਰ।
ਹਾਂਜੀ ਸਰ।
ਇਹ ਤੜਕੇ ਦੀ ਗੱਲ ਹੈ ਜੀ, ਕੋਈ ਪੰਜ ਸਾਢੇ ਪੰਜ ਇੰਸੀਡੈਂਟ ਦੇ ਉੱਪਰ ਕਿ ਇੱਕ ਸੌ ਅੱਠ ਵਾਲੇ ਲੈ ਕੇ ਗਏ ਉਹਨੂੰ ਸਿਵਲ ਹਸਪੀਟਲ ਉੱਥੇ ਲੜਕੀ ਡਾਕਟਰ ਨੇ ਦੱਸਿਆ ਵੀ ਬਰੋਡ ਡੈਡ ਹੈ ਤੇ ਉਹਦੇ ਸੰਬੰਧੀ ਵਿੱਚ ਐਫ I R lodge ਕਰ ਦਿੱਤੀ ਹੈ ਤੇ ਬਾਕੀ ਇਹਦੀ ਤਫਤੀਸ਼ ਜਾਰੀ ਹੈ।
ਜੀ। ਜੀ।
ਬਾਕੀ ਸਾਰੀ ਤਫਤੀਸ਼ ਕਰਕੇ ਦੇਖਾਂਗੇ ਕਿਸ ਵਹੀਕਲ ਨਾਲ ਉਹਦਾ ਐਕਸੀਡੈਂਟ ਹੋਇਆ ਵਾ ਤੇ ਉਹ ਚੈੱਕ ਕਰਾਂਗੇ ਸਵੇਰੇ।
ਤੇ ਕੈਮਰੇ ਖੰਗਾਲੇ ਜਾ ਰਹੇ ਜੀ?
ਹਾਂਜੀ ਹਾਂਜੀ, ਸ਼ੁਰੂ ਸ਼ੁਰੂ ਕਰਾਂਗੇ ਸਾਰੀ। ਅੱਜ ਉਹਦੀ ਬਾਕੀ ਕਾਰਵਾਈ ਕਰਕੇ ਤੇ ਐਫ I R lodge ਕਰਤੀ ਹੈ।